ਹਾਂਜੀ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ, ਕਿਸ ਵਾਸਤੇ ਮੀਟਿੰਗ ਹੋਈ ਹੈ?
ਬੋਲੋ ਭਗਵਾਨ ਪਰਸੁਰਾਮ ਮਹਾਰਾਜ ਕੀ ਜੈ। ਇਹ ਵੇਦ ਮੰਦਰ ਦਰਬਾਰ ਹੈ, ਜਿੱਥੇ ਭਗਵਾਨ ਪਰਸੁਰਾਮ ਮਹਾਰਾਜ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੈ। ਨੌਂ ਤਰੀਕ ਨੂੰ ਭਗਵਾਨ ਪਰਸੁਰਾਮ ਦੇ ਮਹਾਨ ਜਯੰਤੀ ਦੇ ਉੱਤੇ ਸਵੇਰ ਨੌਂ ਤਰੀਕ ਨੂੰ, ਇੱਕ ਦਿਨ ਪਹਿਲੋਂ ਪ੍ਰਭਾਤ ਫੇਰੀ ਵੇਦ ਮੰਦਰ ਤੋਂ ਨਿਕਲੇਗੀ, ਵੇਦ ਮੰਦਰ ਹੀ ਆਣ ਕੇ ਸਮਾਪਤ ਹੋਏਗੀ। ਦਸ ਤਰੀਕ ਨੂੰ ਦਸ ਵਜੇ ਹਵਨ ਹੋਏਗਾ। ਉਸ ਤੋਂ ਬਾਅਦ, ਹਵਨ ਤੋਂ ਬਾਅਦ ਸਤਸੰਗ, ਪ੍ਰਵਚਨ, ਸੰਤ ਮਹਾਤਮਾ ਜਿਹੜੇ ਵੇਦ ਮੰਦਰ 'ਚ ਪਹੁੰਚ ਰਹੇ ਨੇ। ਉਸ ਤੋਂ ਬਾਅਦ ਲੰਗਰ ਭੰਡਾਰਾ ਵੀ ਵੇਦ ਮੰਦਰ ਹੋਏਗਾ। ਭਗਵਾਨ ਪਰਸ਼ੁਰਾਮ ਦੀ ਜਯੰਤੀ ਮਹਾਰਾਜ ਦੀ ਵੇਦ ਮੰਦਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਜਿਹੜਾ ਭਗਵਾਨ ਪਰਸ਼ੁਰਾਮ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਏਗਾ, ਜੋ ਵੀ ਮੰਗੇਗਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਲੋਕ ਪਰਲੋਕ ਦੇ ਸੁੱਖ। ਭਗਵਾਨ ਪਰਸ਼ੁਰਾਮ ਮਹਾਰਾਜ ਛੇਵੇਂ ਅਵਤਾਰ, ਵਿਸ਼ਨੂੰ ਭਗਵਾਨ ਦੇ ਛੇਵੇਂ ਅਵਤਾਰ ਭਗਵਾਨ ਪਰਸ਼ੁਰਾਮ ਮਹਾਰਾਜ ਨੇ। ਆਪਣਾ ਸਿੱਧ ਗਤੀਆਂ ਪ੍ਰਾਪਤ ਕਰੋ ਤੇ ਵੇਦ ਮੰਦਰ ਪਹੁੰਚ ਕੇ ਦਸ ਤਰੀਕ ਨੂੰ ਹਾਜ਼ਰੀ ਲਵਾਓ, ਪੁੰਨ ਦੇ ਭਾਗੀ ਬਣੋ ਤੇ ਭਗਵਾਨ ਪਰਸ਼ੁਰਾਮ ਮਹਾਰਾਜ ਦੀ ਜੈ ਜੈਕਾਰ ਕਰੋ। ਬੋਲੋ ਭਗਵਾਨ ਪਰਸ਼ੁਰਾਮ ਮਹਾਰਾਜ ਕੀ ਜੈ।